ਐਮਾਜ਼ੋਨ ਕੋਲੇ ਪੰਦਰਾਂ ਕਰੋੜ ਮੁਲਾਜ਼ਮ ਹੈ, ਪੰਦਰਾਂ ਕਰੋੜ ਮੁਲਾਜ਼ਮ, ਯਾਨੀ ਪੰਜ ਪੰਜਾਬ, ਪੰਜ ਪੰਜਾਬਾਂ ਦੀ ਜੇ ਸਾਰੇ ਬੱਚੇ ਬੱਚੇ ਨੂੰ ਭਰਤੀ ਕਰਨਾ ਹੋਵੇ ਨਾ, ਇੰਨੀ ਗਿਣਤੀ ਉਹਦੇ ਕੋਲੇ ਇਕੱਲੇ ਕੋਲੇ ਹੈ। ਤੇ ਉਹਦਾ ਰੋਜ਼ ਦਾ ਸਤਾਹਠ ਕਰੋੜ ਰੁਪਈਆ ਰੋਜ਼ ਦਾ ਮੁਨਾਫਾ ਹੈ ਇਕੱਲੇ ਦਾ। ਵੀ ਉਹ ਕੰਪਨੀਆਂ ਜਿਹੜੀਆਂ ਐਡੀ ਐਡੀਆਂ ਤੁਸੀਂ ਬੁਲਾ ਰਹੇ ਹੋ, ਇਹ ਪ੍ਰਚੂਨ ਖੇਤਰ ਨੂੰ ਪ੍ਰਭਾਵਿਤ ਕਰਨਗੀਆਂ, ਛੋਟੀ ਇੰਡਸਟਰੀ ਨੂੰ ਪ੍ਰਭਾਵਿਤ ਕਰਨਗੀਆਂ। ਆੜ੍ਹਤੀਏ ਵੀ ਖਤਮ ਹੋਣਗੇ, ਬਾਜ਼ਾਰ ਵੀ ਖਤਮ ਹੋਊਗਾ, ਸਰਕਾਰੀ ਭੰਡਾਰ ਵੀ ਖਤਮ ਹੋਣਗੇ, ਖਰੀਦ ਏਜੰਸੀਆਂ ਵੀ ਖਤਮ ਹੋਣਗੀਆਂ, ਟਰੱਕ ਯੂਨੀਅਨਾਂ ਵੀ ਖਤਮ ਹੋਣਗੀਆਂ, ਸੈਲਰ ਸਾਰੇ ਖਤਮ ਹੋਣਗੇ, ਯਾਨੀ ਬਹੁਤ ਵੱਡੇ ਹਿੱਸੇ ਤੇ ਇਹਦਾ ਅਸਰ ਪੈਣ ਵਾਲਾ। ਜਿੱਥੇ ਇਹ ਗੱਲ ਦੱਸਣ ਜਾ ਰਹੇ ਹਾਂ ਅਸੀਂ ਉਹਨਾਂ ਨੂੰ, ਅਸੀਂ ਚੋਣਾਂ ਦੇ ਮੌਕੇ ਤੇ ਅਸੀਂ ਉਹਨਾਂ ਲੋਕਾਂ ਨੂੰ ਸਵਾਲ ਕਰਨ ਵਾਸਤੇ ਅੱਜ ਆਏ ਹਾਂ ਵੀ ਜਿਹੜੇ ਲੋਕ ਸਾਡੇ ਤੇ ਰਾਜ ਸੱਤਾ ਕਰਨ ਦੀ ਖਾਤਰ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਤਰੱਕੀ ਵਾਸਤੇ ਕੰਮ ਕਰਦੇ ਹਾਂ, ਦੇਸ਼ ਦੇ ਵਿਕਾਸ ਖਾਤਰ ਕੰਮ ਕਰਦੇ ਹਾਂ। ਆਹ ਜਿਹੜਾ ਲੀਫਲੈਟ ਵੰਡਣ ਆਇਆ ਸੀ, ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਆਹ ਦੱਸੋ ਕਿਹਨੇ ਬੁਲਾਇਆ ਭਾਈ, ਇਹ ਕੀ ਚੀਜ਼ ਹੈ ਡੀ ਮਾਰਕ? ਜਿਹੜਾ ਤੁਹਾਡੇ ਸਾਹਮਣੇ ਬਹੁਤ ਛੋਟਾ ਜਿਹਾ ਇੱਕ ਬਿਲਡਿੰਗ ਲੱਗਦੀ ਹੈ ਨਾ ਭਾਈ, ਇਹਦੇ ਕੋਲੇ ਚੁਹੱਤਰ ਹਜ਼ਾਰ ਮੁਲਾਜ਼ਮ ਹੈ, ਚੁਹੱਤਰ ਹਜ਼ਾਰ ਮੁਲਾਜ਼ਮ ਤੇਤੀ ਮੁਲਕਾਂ ਦੇ ਵਿੱਚ ਹੈ। ਇਹ ਦੇਸੀ ਕੰਪਨੀ ਹੈ, ਭਾਰਤ ਦੀ ਕੰਪਨੀ ਹੈ, ਰਾਜਸਥਾਨ ਦਾ ਇਹਦਾ ਮਾਲਕ ਹੈ। ਤੇਤੀ ਮੁਲਕਾਂ 'ਚ ਇਹਦਾ ਕੰਮ ਹੈ। ਨੌ ਕਰੋੜ ਪੰਜਾਹ ਲੱਖ ਦੀ ਰੋਜ਼ ਦੀ ਆਮਦਨ ਹੈ, ਨੌ ਕਰੋੜ। ਤੇ ਇਹਨੂੰ ਅਸੀਂ ਛੋਟਾ ਬਣਾਇਆ। ਆਪਾਂ ਬਾਜ਼ਾਰ ਵਾਲੇ ਵੀਰਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਜਿਹੜੇ ਕਿਰਤੀ ਲੋਕ ਆ, ਮਜ਼ਦੂਰ ਲੋਕ ਆ, ਕਿਸਾਨ ਲੋਕ ਆ, ਜਿਹੜੇ ਤੁਹਾਡੀਆਂ ਦੁਕਾਨਾਂ ਤੋਂ ਸੌਦਾ ਉਧਾਰ ਚੱਕਦੇ ਆ, ਨਾ ਦੁਕਾਨਾਂ ਰਹਿਣੀਆਂ ਨੇ, ਨਾ ਅਸੀਂ ਨੇ ਰਹਿਣਾ। ਜੇ ਅਸੀਂ ਆ ਤਾਂ ਦੁਕਾਨਾਂ ਨੇ, ਜੇ ਅਸੀਂ ਨਹੀਂ ਤਾਂ ਦੁਕਾਨਾਂ ਨਹੀਂ। ਜੇ ਸਾਡਾ ਕਿੱਤਾ ਮਾਰਿਆ ਗਿਆ ਤਾਂ ਇਹ ਪ੍ਰਚੂਨ ਖੇਤਰ ਵੀ ਤੇ ਇਹ ਕਿੱਤਾ ਵੀ, ਇਹ ਸਾਰੇ ਸਾਰੇ ਧੰਦੇ ਨੂੰ ਇਹ ਇਕੱਠਾ ਤਬਾਹ ਕਰਨਾ ਚਾਹ ਕੇ ਇਹ ਵੱਡੀਆਂ ਕੰਪਨੀਆਂ ਦੇ ਹਵਾਲੇ ਕਰਨਾ ਚਾਹੁੰਦੇ ਨੇ। ਆਪਾਂ ਇਹ ਦੱਸਣ ਆਏ ਆ, ਆ ਬੀਜੇਪੀ ਸਰਕਾਰ ਕੀ ਕੁਛ ਕਰ ਰਹੀ ਹੈ ਇਹਦੇ ਵਿੱਚ ਲਿਖਿਆ ਹੋਇਆ, ਆਪ ਵਾਲੇ ਕੀ ਕੁਛ ਕਰ ਰਹੇ ਨੇ ਇਹਦੇ ਵਿੱਚ ਲਿਖਿਆ ਹੋਇਆ। ਆਪ ਵਾਲਿਆਂ ਨੂੰ ਪੁੱਛੋ ਵੀ ਉਹ ਤਾਂ ਕਹਿੰਦਾ ਮੈਂ ਆਮ ਆਦਮੀ ਦੀ ਸਰਕਾਰ ਆ, ਵੀ ਮੈਂ ਤਾਂ ਤੁਹਾਡੀ ਸਰਕਾਰ ਆ ਭਾਈ, ਮੈਂ ਤਾਂ ਤੁਹਾਡੇ ਵਾਸਤੇ ਕੰਮ ਕਰਦਾ। ਪੰਜਾਬ ਦੇ ਵਿੱਚ ਦੋ ਲੱਖ ਇੰਡਸਟਰੀ ਹੈ, ਦੋ ਲੱਖ ਛੋਟੀ ਇੰਡਸਟਰੀ, ਵੱਡੀ ਇੰਡਸਟਰੀ ਪੰਜਾਬ ਦੇ ਵਿੱਚ ਦੋ ਲੱਖ ਹੈ ਬਾਈ, ਜਿਹਦੇ ਵਿੱਚੋਂ ਗੋਬਿੰਦਗੜ੍ਹ ਵਾਲੀ ਵੀ ਆ ਗਈ। ਦੋ ਲੱਖ ਇੰਡਸਟਰੀ ਦੇ ਵਿੱਚ ਆਪਣਾ ਲਗਭਗ ਬਾਰਾਂ ਲੱਖ ਮੁਲਾਜ਼ਮ ਕੰਮ ਕਰਦਾ, ਬਾਰਾਂ ਲੱਖ ਮੁਲਾਜ਼ਮ। ਉਹ ਸਾਰੀ ਦੀ ਸਾਰੀ ਨੂੰ ਬਾਈ ਫੇਲ ਕਰਨ ਚੱਲੇ ਆ।
ਇਹਨੂੰ ਪੁੱਛੋ ਵੀ ਜਿਹੜੀ ਆਹ ਟਾਟਾ ਸਟੀਲ ਕੰਪਨੀ ਲਿਆਂਦੀ ਆ ਪੂਨੇ ਤੋਂ ਪੂੰਜੀ ਨਿਵੇਸ਼ ਕਰਨ ਦੀ ਖਾਤਰ, ਉਹ ਕੌਣ ਲੈ ਕੇ ਆਇਆ? ਉਹਨੂੰ ਕਿੰਨੀਆਂ ਸਹੂਲਤਾਂ ਦਿੱਤੀਆਂ ਨੇ? ਜਿਹੜੀ ਦੇਸੀ ਇੰਡਸਟਰੀ ਆ, ਉਹਨਾਂ ਨੂੰ ਕਿੰਨੀ ਬਿਜਲੀ ਮਹਿੰਗੀ ਦਿੱਤੀ ਹੈ ਤੇ ਉਹਨਾਂ ਦੀਆਂ ਸਹੂਲਤਾਂ ਕੱਟ ਕੇ ਉਹਨਾਂ ਨੂੰ ਇਹਨਾਂ ਨੂੰ ਤਬਾਹ ਕਰਨ ਜਾ ਰਹੇ ਤੇ ਉਹਨਾਂ ਨੂੰ ਥਾਂ ਦੇਣ ਜਾ ਰਿਹਾ ਹੈ। ਉਹ ਸਾਰੀਆਂ ਘਾਟੇ ਜਾ ਰਹੀਆਂ ਨੇ, ਉੱਥੋਂ ਇੰਡਸਟਰੀਆਂ ਦੇ ਵਿੱਚੋਂ ਮਜ਼ਦੂਰਾਂ ਦੀ ਛਾਂਟੀ ਹੋ ਰਹੀ ਹੈ। ਇਹ ਜਿਹੜੇ ਸਵਾਲ ਜਵਾਬ ਦਾ ਜਿਹੜਾ ਆਹ ਚਿੱਠਾ ਆਪਾਂ ਨੇ ਵੰਡਣ ਜਾਣਾ ਹੈ, ਪਰਚੂਨ ਖੇਤਰ ਦੀਆਂ ਅੱਖਾਂ ਖੋਲ੍ਹਣ ਦੀ ਖਾਤਰ, ਭਾਵੇਂ ਉਹਨਾਂ ਨੂੰ ਬਹੁਤ ਗੱਲਾਂ ਦਾ ਪਤਾ ਹੈ, ਜਿਆਦੇ ਆਪਣੇ ਨਾਲੋਂ ਉਹਨਾਂ ਨੂੰ ਦੋ ਗੱਲਾਂ ਦਾ ਵੱਧ ਪਤਾ ਹੈ ਕਿ ਈ ਵਪਾਰ ਤੇ ਕਿਊ ਵਪਾਰ। ਕਿਊ ਦਾ ਮਤਲਬ ਹੈ ਕੋਈ ਇੱਕ ਵਪਾਰ, ਈ ਮਤਲਬ ਹੈ ਸਿੱਧਾ ਪੇਮੈਂਟ, ਜਿਹੜਾ ਆਪਣਾ ਆਨਲਾਈਨ ਪੇਮੈਂਟ ਮਾਲ ਮੰਗਾਉਂਦੇ ਆਪਾਂ। ਇਹ ਦੋ ਵਪਾਰ ਨੇ ਜਿਹੜੇ, ਇਹ ਕਿਹਦੇ ਚਲਾਏ ਹੋਏ ਨੇ ਭਲਾ? ਇਹਨੇ ਕਿਹਦੇ ਤੇ ਅਸਰ ਪਾਉਣਾ ਭਲਾ? ਇਹ ਕੌਣ ਨੇ ਜਿਹੜੇ ਵਪਾਰ ਲੈ ਕੇ ਆਏ ਨੇ? ਇਹਨੇ ਉਹਨਾਂ ਦੇ ਆਪਦੇ ਮੰਤਰੀਆਂ ਦੇ ਜਿਵੇਂ ਬਿਆਨ ਦੱਸ ਕੇ ਆਪਣਾ ਦਿੱਤਾ, ਜਿਹੜੀ ਉਹਦੇ ਵਿੱਚ ਦੱਸਿਆ ਵੀ ਇਹ ਕਰ ਕੀ ਰਹੇ ਹਿੰਦੁਸਤਾਨ ਦਾ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਭਾਈ ਇਹ ਵਿਕਾਸ ਵਾਸਤੇ ਕੰਮ ਕਰਦੇ ਨੇ, ਤੁਹਾਡਾ ਰੁਜ਼ਗਾਰ ਵਧਾਉਣ ਵਾਸਤੇ ਕੰਮ ਕਰਦੇ ਨੇ, ਤੁਹਾਨੂੰ ਰੁਜ਼ਗਾਰ ਦੇਣ ਵਾਸਤੇ ਕੰਮ ਕਰਦੇ ਨੇ, ਅਸਲ ਵਿੱਚ ਤਾਂ ਇਹ ਰੁਜ਼ਗਾਰ ਖੋਹ ਰਹੇ ਆ।